राधे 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 बोल श्याम आएंगे आएंगे श्याम आएंगे। राधे राਧੇ ਬੋਲ ਸ਼ਾਮ ਆਏਂਗੇ, ਆਏਂਗੇ ਪ੍ਰਭੂ ਆਏਂਗੇ।
लाखों में किसी एक को चुनते हैं, अंदर की आवाज को सुनते हैं।
लाखों में किसी एक को चुनते हैं, अंदर की आवाज को सुनते हैं।
लाखों में किसी एक को चुनते हैं, अंदर की आवाज को सुनते हैं।
लाखों में किसी एक को चुनते हैं, अंदर की आवाज को सुनते हैं।
फरियाद कर,
फरियाद कर, फरियाद कर,
ना यूं जीवन बर्बाद कर,
ना यूं जीवन बर्बाद कर, बीते दिन लौट ना आएंगे। राधे राधे, राधे राधे, राधे राधे, राधे राधे, राधे राधे, आएंगे, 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 राधे राधे बोल श्याम आएंगे, आएंगे, हरि आएंगे।
अरे वृंदावन कहाँ दूर है,
वृंदावन कहाँ दूर है,
सब तेरी नजर का कसूर है। ਰਾਧੇ ਰਾਧੇ बोल श्याम आएंगे,
आएंगे, हरि आएंगे, राधे राधे बोल श्याम आएंगे, आएंगे, हरि आएंगे।
ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮੌਕੇ ਫਾਜ਼ਿਲਕਾ ਸ਼ਹਿਰ ਦੇ ਵਿੱਚ ਫਾਜ਼ਿਲਕਾ ਵਾਸੀਆਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਜਿਹੜਾ ਅੱਜ ਸ਼ੋਭਾ ਯਾਤਰਾ ਫਾਜ਼ਿਲਕਾ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਹੈ, ਉਸ ਵਿੱਚ ਮੈਂ ਆਪ ਪਰਿਵਾਰ ਸਮੇਤ ਸਾਰੀਆਂ ਸੰਗਤਾਂ ਦੇ ਨਾਲ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਇਆ। ਸਾਰੀਆਂ ਸੰਗਤਾਂ ਦੇ ਨਾਲ ਅੱਜ ਅਸੀਂ ਫਾਜ਼ਿਲਕਾ ਦੇ ਵਿੱਚ ਸ਼ੋਭਾ ਯਾਤਰਾ ਕੱਢ ਰਹੇ ਹਾਂ ਔਰ ਮੈਂ ਸਾਰੇ ਇਲਾਕਾ ਵਾਸੀਆਂ ਨੂੰ, ਫਾਜ਼ਿਲਕਾ ਵਾਸੀਆਂ ਨੂੰ, ਸਾਰੀਆਂ ਸੰਗਤਾਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਇੱਕ ਵੱਖਰੀ ਤਸਵੀਰ ਵੇਖਣ ਨੂੰ ਮਿਲੀ ਹੈ, ਲੜਕੀ ਦੀ ਸੁਰੱਖਿਆ ਨੂੰ ਲੈ ਕੇ ਜਿਹੜੀ ਇੱਕ ਵੱਖਰੀ ਝਾਕੀ ਕੱਢੀ ਜਾ ਰਹੀ ਹੈ।
ਦੇਖੋ, ਲੜਕੀਆਂ ਸਮਾਜ ਦੇ ਵਿੱਚ ਅੱਜ ਇੱਕ ਮੈਂ ਸਮਝਦਾ ਲੜਕਿਆਂ ਤੋਂ ਅੱਗੇ ਜਾ ਰਹੀਆਂ ਨੇ ਔਰ ਲੜਕੀਆਂ ਦੀਆਂ ਜਿਹੜੀ ਸੁਰੱਖਿਆ ਕਰਨਾ ਇਹ ਹਰ ਇੱਕ ਦਾ ਫਰਜ਼ ਹੈ। ਔਰ ਜੇ ਸਾਡਾ ਸ਼ਹਿਰ ਹੈ, ਸਾਡੀਆਂ ਬੇਟੀਆਂ ਨੇ, ਸਾਡੀਆਂ ਭੈਣਾਂ ਨੇ, ਇਹਨਾਂ ਦੀਆਂ ਸੁਰੱਖਿਆ ਜਿਹੜਾ ਸਾਡੇ ਹਰ ਇੱਕ ਸਮਾਜ ਦੇ ਵਿੱਚ ਹਰ ਇੱਕ ਨੂੰ ਜਿਹੜਾ ਹੈ ਧਿਆਨ ਰੱਖ ਕੇ ਕਰਨੀ ਚਾਹੀਦੀ ਹੈ।
ਦੁਸ਼ਕਰਮ ਦੀਆਂ ਜਿਹੜੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਈ ਸਮਾਜ ਦੇ ਜਿਹੜੇ ਵਿਰੋਧੀ ਨੇ, ਜਿਹੜੇ ਗੰਦੀ ਸੋਚ ਵਾਲੇ ਨੇ, ਸਮਾਜ ਦੇ ਵਿੱਚ ਜੇ ਕੋਈ ਇਹੋ ਜਿਹਾ ਕੰਮ ਕਰਦਾ ਹੈ ਤਾਂ ਕਾਨੂੰਨ ਬੜੇ ਸਖਤ ਨੇ, ਉਹਨਾਂ ਨੂੰ ਸਜ਼ਾਵਾਂ ਜਿਹੜੀਆਂ ਬੜੀਆਂ ਜਲਦ ਤੋਂ ਜਲਦ ਹੋਣਗੀਆਂ ਜਿਨ੍ਹਾਂ ਨੇ ਵੀ ਕੋਈ ਇਹੋ ਜਿਹੇ ਗਲਤ ਕੰਮ ਕੀਤੇ ਨੇ।
आज शोभा यात्रा निकाली जा रही है शास्त्री चौक तो आज साधु आश्रम से शोभा यात्रा निकाली जा रही है, जिसकी हम तस्वीरें दिखा रहे हैं।
ਮੰਦਰ ਵੱਲੋਂ ਵੀ ਨਾਲ ਅਪੀਲ ਮੰਦਰ
ਜਨਮਾਸ਼ਟਮੀ ਦੇ ਮੌਕੇ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਬੜੀ ਖੁਸ਼ੀ ਦਾ ਦਿਨ ਹੈ ਜੋ ਕਿ ਅੱਜ ਫਾਜ਼ਿਲਕਾ ਵਾਸੀਆਂ ਨੇ ਇੱਕ ਰਾਸ਼ਟਰ ਮੰਚ ਤੇ ਇਕੱਠੇ ਹੋ ਕੇ ਸਾਰਿਆਂ ਨੇ ਹੈਗਾ ਰਾਧਾ krishan ਦੀ ਜਨਮ ਅਸ਼ਟਮੀ ਮਨਾ ਰਹੇ ਨੇ ਔਰ ਯਾਤਰਾ ਕੱਢ ਰਹੇ ਨੇ।
2 ਦਿਨ ਬਾਅਦ ਜਨਮ ਅਸ਼ਟਮੀ ਵੀ ਹੈ, ਤਾਂ ਹਨੂਮਾਨ ਮੰਦਿਰ ਵੱਲੋਂ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਜਾਣ?
ਦੇਖੋ ਜੀ, ਹਨੂੰਮਾਨ ਮੰਦਿਰ ਵੱਲੋਂ ਤਾਂ ਹਮੇਸ਼ਾ ਹਰੇਕ ਵਾਰੀ ਵੀ ਤਿਆਰੀਆਂ ਹੁੰਦੀਆਂ ਨੇ, ਐਤਕੀ ਵੀ ਅਲੱਗ ਚੀਜ਼ ਦੀ ਤਿਆਰੀ ਹੈਗੀ ਹੈ। ਸਾਫ ਸੁਥਰੇ ਬਹੁਤ ਵਧੀਆ ਬਣਾ ਰਹੇ ਹਾਂ ਅਸੀਂ ਤੇ ਸਾਰੀਆਂ ਰੌਣਕਾਂ ਜਿਹੜੀਆਂ ਹੈਗੀਆਂ ਹਨੂੰਮਾਨ ਮੰਦਿਰ ਜ਼ਿਆਦਾ ਲੱਗਦੀਆਂ ਆਪਣੀਆਂ ਤੇ ਬਹੁਤ ਵਧੀਆ ਮੰਦਿਰ ਸਜਾ ਰਹੇ ਹਾਂ। ਤੇ ਇਸ ਟਾਈਮ ਜਾ ਕੇ ਦੇਖੋ ਵੀ ਮੰਦਰ ਦੀ ਪੂਰੀ ਤਿਆਰੀ ਕਰ ਰਹੇ ਹਾਂ।
ਆਰਬੀ ਲਾਈਵ ਮੀਡੀਆ ਦੇ ਵਿਊਅਰ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗਾ ਵੀ ਆਪਣੇ ਫਾਜ਼ਿਲਕਾ ਦਾ ਇੱਕੋ ਹੀ ਮੀਡੀਆ ਹੈ ਜੋ ਆਰਬੀ ਲਾਈਵ ਹੈ, ਜਿਹੜਾ ਸਭ ਤੋਂ ਪਹਿਲਾਂ ਸਟਾਰਟ ਕੰਮ ਕੀਤਾ ਸੀਗਾ, ਔਰ ਤਹਿ ਦਿਲੋਂ ਧੰਨਵਾਦ ਹੈ ਉਹਨਾਂ ਦੇ, ਜਿਹੜਾ ਕਿ ਹਰੇਕ ਪ੍ਰੋਗਰਾਮ ਮੰਦਰ ਦਾ ਜਾਂ ਬਾਹਰ ਦਾ ਕੋਈ ਵੀ ਹਰ ਲਾਈਵ ਦਿਖਾਉਂਦਾ ਔਰ ਉਹਨਾਂ ਨੂੰ ਲੱਖ ਲੱਖ ਵਧਾਈ ਵੀ ਦਿੰਦੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਿੱਧ ਸ਼੍ਰੀ ਹਨੂਮਾਨ ਮੰਦਿਰ ਵੱਲੋਂ, ਸਾਰੀ ਕਮੇਟੀ ਦੇ ਵੱਲੋਂ ਆਪ ਸਭ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਸ਼ਾਸਤਰੀ ਚੌਂਕ ਦੇ ਨੇੜੇ ਰਾਸ਼ਟਰਵਾਦੀ ਵਿਚਾਰ ਮੰਚ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਦਾ ਸਵਾਗਤੀ ਗੇਟ ਲਾਇਆ ਗਿਆ ਹੈ, ਤੁਹਾਨੂੰ ਸਭ ਨੂੰ ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ। ਇੱਕੋ ਹੀ ਮੈਸੇਜ ਅੱਜ ਜੋ ਦਿੱਤਾ ਗਿਆ ਹੈ ਕਿ ਸਾਰੇ ਸਨਾਤਨੀ ਇਕੱਠੇ ਨੇ ਤੇ ਸਾਰੇ ਸਨਾਤਨੀ ਇਕੱਠੇ ਰਹਿਣਗੇ। ਬਹੁਤ ਅੱਛਾ ਪ੍ਰਯਾਸ ਲੱਗਿਆ ਰਾਸ਼ਟਰਵਾਦੀ ਵਿਚਾਰ ਮੰਚ ਦਾ, ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਰੂਪ ਵਾਸਤੇ, ਰਾਧਾ ਰਾਣੀ ਦੇ ਰੂਪ ਵਾਸਤੇ। ਇੱਕੋ ਵਿਚਾਰ ਕਿ 26 ਤਰੀਕ ਨੂੰ ਸਭ ਮਿਲ ਕੇ ਸਿੱਧ ਸ਼੍ਰੀ ਹਨੂਮਾਨ ਮੰਦਿਰ ਕਾਲਜ ਰੋਡ ਪਹੁੰਚੋ ਤੇ ਇੱਕ ਅਨੋਖੇ ਤਰੀਕੇ ਨਾਲ ਜਨਮ ਅਸ਼ਟਮੀ ਦਾ ਜੋ ਪਾਵਨ ਪਰਵ ਮਨਾਇਆ ਜਾ ਰਿਹਾ ਹੈ, ਵਰਿੰਦਾਵਨ ਤੋਂ ਆਏ ਕਲਾਕਾਰਾਂ ਦੁਆਰਾ ਸਵਾਗਤ ਕੀਤਾ ਜਾਵੇਗਾ, ਮਾਖਣ ਮਿਸ਼ਰੀ ਦਾ ਪੇੜੇ ਦਾ ਪ੍ਰਸ਼ਾਦ ਹੋਵੇਗਾ ਤੇ ਅਥਾਹ ਪ੍ਰਸ਼ਾਦ ਸਾਰਿਆਂ ਵਾਸਤੇ ਵੰਡਿਆ ਜਾਏਗਾ। ਇੱਕ ਅਲੌਕਿਕ ਸਰੂਪ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਵੇਖਣ ਨੂੰ ਮਿਲੇਗਾ। ਸਭ ਮਿਲ ਕੇ ਸਿੱਧ ਸ਼੍ਰੀ ਹਨੂਮਾਨ ਮੰਦਿਰ ਪਹੁੰਚੋ ਤੇ krishn janmashtami ਦੇ ਪਾਵਨ ਉਤਸਵ 'ਚ ਸ਼ਾਮਿਲ ਹੋਕਰ ਆਪਣਾ ਔਰ ਆਪਣੇ ਪਰਿਵਾਰ ਦਾ ਕਲਿਆਣ ਕਰੋ।
ਆਰਬੀ ਲਾਈਵ ਮੀਡੀਆ ਦੇ ਵਿਊਅਰ।
ਸੰਖਿਆ ਦੇ ਵਿੱਚ ਜਿਹੜੇ ਲੋਕ ਮੌਜੂਦ ਨੇ ਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਲੋਕ ਆਪਣੇ ਘਰਾਂ ਤੋਂ ਨਿਕਲ ਕੇ ਤੇ ਸੜਕ ਤੇ ਅੱਜ ਆਏ ਨੇ ਤੇ ਹਿੰਦੂ ਇੱਕ ਹੋਇਆ ਹੈ। ਇੱਕ ਹੀ ਗੱਲ ਕਹਿਣਾ ਚਾਹਾਂਗੇ, ਹਿੰਦੂ ਜਿਹੜੇ ਇਕੱਠੇ ਹੋਏ ਨੇ ਅੱਜ।
ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਸਾਰੇ ਵਿਊਅਰਸ ਨੂੰ ਜੈ ਸ਼੍ਰੀ ਰਾਮ, ਰਾਧੇ ਰਾਧੇ। ਔਰ ਰਾਸ਼ਟਰਵਾਦੀ ਵਿਚਾਰ ਮੰਚ ਦੇ ਸਾਰੇ ਹੀ ਜਿੰਨੀ ਵੀ ਟੀਮ ਹੈ, ਜੋ ਵੀ ਇਸ ਯਾਤਰਾ ਦੇ ਲਈ ਕਾਰਜ ਕਰ ਰਿਹਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਜੋ ਉਹਨਾਂ ਦੇ ਪ੍ਰਯਾਸ ਸਦਕਾ ਅੱਜ ਫਾਜ਼ਿਲਕਾ ਹਿੰਦੂਮय ਹੋਇਆ। ਔਰ ਕ੍ਰਿਸ਼ਨ ਜਨਮ ਅਸ਼ਟਮੀ ਦੇ ਜੋ ਇਹ ਸਰੂਪ ਦੇਖਣ ਨੂੰ ਮਿਲ ਰਿਹਾ, ਛੋਟੇ ਛੋਟੇ ਬੱਚੇ ਰਾਧਾ ਔਰ krishan ਬਣ ਕੇ, ਝਾਂਕੀਆਂ ਬਣ ਕੇ ਫਾਜ਼ਿਲਕਾ ਦੇ ਵਿਚਰ ਰਹੇ ਨੇ। ਬੜਾ ਹੀ ਮਨੋਰਮ ਦ੍ਰਿਸ਼ ਅੱਜ ਫਾਜ਼ਿਲਕਾ ਦੇ ਵਿੱਚ ਰਾਸ਼ਟਰਵਾਦੀ ਵਿਚਾਰ ਮੰਚ ਦੇ ਸਦੱਸਿਆ ਔਰ ਉਹਨਾਂ ਦੇ ਪ੍ਰਧਾਨ ਜੀ ਦੇ ਪ੍ਰਯਾਸ ਨਾਲ ਦੇਖਣ ਨੂੰ ਮਿਲ ਰਿਹਾ।
ਕਿੰਨਾ ਕੁ ਰਸ਼ ਹੋ ਰਿਹਾ ਹੈ, ਕਿੰਨੀ ਕੀ ਸੰਗਤ ਹੈ?
ਰਸ਼ ਔਰ ਸੰਖਿਆ ਤੁਹਾਡੇ ਸਾਹਮਣੇ ਆ ਕਿ ਸਟਾਰਟਿੰਗ ਆਪਾਂ ਖੜੇ ਮੰਗਨੀ ਬੀਰੂ ਵਾਲੇ ਚੌਂਕ ਤੇ ਔਰ ਲੋਕ ਔਰ ਯਾਤਰਾ ਗਾਂਧੀ ਚੌਂਕ ਤੱਕ ਪਹੁੰਚ ਚੁੱਕੀ ਹੈ, ਲੇਕਿਨ ਰਸ਼ ਹੱਲੇ ਵੀ ਮੇਰੇ ਪਿੱਛੇ ਵੀ ਬਹੁਤ ਲੰਬੀ ਲਾਈਨ ਹੈ। ਬੜਾ ਹੀ ਅੱਛਾ ਦ੍ਰਿਸ਼ ਹੈ, ਫਾਜ਼ਿਲਕਾ ਅੱਜ ਹਿੰਦੂ में हो चुके हैं। गर्व से कहो हम हिंदू हैं। जय श्री राम राम।
ਪਾਣੀ ਬਸ ਮੈਂ ਪੀ ਕੇ ਆਇਆ।
भाई साहब, आपका बहुत बहुत स्वागत है।
धन्यवाद जी।
और या बैठ जाओ। हो चुके हैं सर। गौरव जी, क्या कहना चाहोगे?
आज की शोभा यात्रा के अवसर पर शहर में कृष्णमय माहौल हो चुका है। कम से कम 1000 के आसपास लोग यहाँ पर इकट्ठा हो चुके हैं। चंद मिनटों में ये शोभा यात्रा शहर के अलग अलग बाजारों से निकलेगी और शहर की शोभा बढ़ाएगी। सभी लोगों से मेरा अनुग्रह है कि सड़कों पे आएं, अपनी दुकानों से निकल के बाहर आएं, पुष्प वर्षा करें, भगवान से आशीर्वाद लें।
उत्कर्ष एवं
ਇਸ ਤੋਂ ਬਾਅਦ ਵਿਜੇ ਨਰੂਲਾ ਜੀ।
पूरे क्षेत्र में अपने आप में यह एक विशेष स्थान रखता है।
ਸਰਹੱਦ ਕੇਸਰੀ, ਸਾਡੇ ਲੋਕਪ੍ਰਿਯ ਫਾਜ਼ਿਲਕਾ ਦੇ ਸਭ ਤੋਂ ਲੋਕਪ੍ਰਿਯ ਅਖਬਾਰ ਸਰਹੱਦ ਕੇਸਰੀ ਦੇ ਸੰਪਾਦਕ ਰਕੇਸ਼ ਨਾਗਪਾਲ ਜੀ ਮੰਚ ਤੇ ਬੈਠੇ ਆ, ਅੱਗੇ ਆਣਗੇ।
तो कार्यक्रम में।
विशेष सहयोग देने वाले सभी पदाधिकारियों एवं
ਫੂਡ ਸਪਲਾਈ ਇੰਸਪੈਕਟਰ ਸੰਦੀਪ ਛਾਬੜਾ ਜੀ ਅਗਰ ਪਹੁੰਚੇ ਹੈ ਤਾਂ ਪਲੀਜ਼ ਅੱਗੇ ਆਣਗੇ ਔਰ ਇੱਕ ਖਾਸ ਸਨਮਾਨ ਇਸ ਛੋਟੀ ਜਿਹੀ ਬੱਚੀ ਦੇ ਲਈ ਸੰਦੇਸ਼ ਦਿੱਤਾ
को मुख्य अतिथि नरेंद्र पाल सिंह समना जी द्वारा सम्मानित किया जा रहा है। अंत तक हम दिखाएंगे और हर पहलू से आपको हम रूबरू करवाएंगे।
ਸੰਦੀਪ ਛਾਬੜਾ ਜੀ।
मुख्य अतिथि नरेंद्र पाल सिंह समना जी द्वारा अन्य
ਬਿਟੀਆ ਐਲਿਸ ਲੋਕਾਂ ਨੂੰ ਸੰਦੇਸ਼ ਦਿੱਤਾ।
जी ये हमारे जतिंदर आर्या जी की बिटिया और आर्या जी भी मंच पर।
ਸਕੇਟਿੰਗ ਦੇ ਵਿੱਚ ਗੋਲਡ ਮੈਡਲਿਸਟ ਜੇ ਬੱਚੀ, ਇਹਨਾਂ ਦੇ ਪਿਤਾ ਜੀ ਵੀ ਰਾਸ਼ਟਰਵਾਦੀ ਵਿਚਾਰ ਮੰਚ ਦੇ ਨਾਲ ਜੁੜੇ ਹੈ। ਮੈਂ ਮਹਿਮਾਨਾਂ ਨੂੰ ਰਿਕੁਐਸਟ ਕਰਾਂਗਾ ਕਿ ਸਿੰਘ ਸਮਨਾ ਸੰਬੋਧਨ ਕਰਨਗੇ।
ਰਾਸ਼ਟਰ ਵੱਲੋਂ ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮੌਕੇ ਫਾਜ਼ਿਲਕਾ ਸ਼ਹਿਰ ਦੇ ਵਿੱਚ ਜੋ ਸ਼ੋਭਾ ਯਾਤਰਾ ਕੱਢੀ ਜਾਣੀ ਹੈ, ਉਸ ਵਿੱਚ ਸ਼ਾਮਲ ਸਾਰੇ ਹੀ ਮਹਿਮਾਨ, ਮੇਰੇ ਸਾਹਮਣੇ ਬੈਠੀਆਂ ਸਾਰੀਆਂ ਸੰਗਤਾਂ, ਜਿੰਨੇ ਵੀ ਸਾਡੇ ਫਾਜ਼ਿਲਕਾ ਵਾਸੀ, ਸਾਰਿਆਂ ਨੂੰ ਮੈਂ ਆਪਣੇ ਵੱਲੋਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਤੁਹਾਡੇ ਸਾਰਿਆਂ ਤੇ, ਆਪਣੇ ਫਾਜ਼ਿਲਕਾ ਤੇ ਮਿਹਰ ਭਰਿਆ ਹੱਥ ਬਣਾਈ ਰੱਖਣ ਔਰ ਜਿਸ ਤਰ੍ਹਾਂ ਆਪਣੇ ਫਾਜ਼ਿਲਕਾ ਦੇ ਵਿੱਚ ਭਾਈਚਾਰਕ ਸਾਂਝ ਬਹੁਤ ਮਜ਼ਬੂਤ ਹੈ, ਆਪਣੀ ਭਾਈਚਾਰਕ ਸਾਂਝ ਇਸੇ ਤਰ੍ਹਾਂ ਮਜ਼ਬੂਤ ਬਣੀ ਰਹੇ। ਔਰ ਮੇਰੇ ਨਾਲ ਖਾਸ ਤੌਰ ਤੇ ਤੁਹਾਡੇ ਵਿੱਚ ਮੇਰੇ ਧਰਮ ਪਤਨੀ ਖੁਸ਼ਬੂ ਜੀ, ਉਹ ਵੀ ਪਹੁੰਚੇ ਨੇ, ਤਾਂ ਉਹ ਵੀ ਜਦੋਂ ਤੁਸੀਂ ਆਏ ਤਾਂ ਉਹ ਵੀ ਤੁਹਾਨੂੰ ਪਤਾ ਹੋਣਾ ਸ਼ਹਿਰ ਦੇ ਵਿੱਚ, ਇਲਾਕੇ ਦੇ ਵਿੱਚ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਬਹੁਤ ਅੱਗੇ ਹੋ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ। ਤਾਂ ਜਿੰਨੇ ਵੀ ਮੇਰੇ ਰਿਸਪੈਕਟਡ ਸਾਰੇ ਮੇਰੇ ਆਂਟੀ ਬੈਠੇ ਨੇ, ਮੇਰੀ ਭੈਣ, ਸਾਰੀਆਂ ਭੈਣਾਂ ਦਾ ਬੜਾ ਵੱਡਾ ਸਹਿਯੋਗ ਤੁਹਾਡਾ ਸਾਰਿਆਂ ਦਾ ਮਿਲ ਰਿਹਾ। ਆਪਾਂ ਸ਼ਹਿਰ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਤਾਂ ਜ਼ਿਆਦਾ ਸਮਾਂ ਨਹੀਂ ਲੈਣਾ। ਤਾਂ ਮੈਂ ਜਿੰਨੀ ਵੀ ਸਾਰੇ ਸੇਵਾਦਾਰ ਨੇ ਅੱਜ ਜਿਨ੍ਹਾਂ ਨੇ ਵੀ ਆਰਗੇਨਾਈਜ਼ ਕੀਤਾ ਹੈ, ਤਾਂ ਬਹੁਤ ਹੀ ਚੰਗਾ ਇਹ ਪ੍ਰੋਗਰਾਮ ਆਰਗੇਨਾਈਜ਼ ਰਾਸ਼ਟਰਵਾਦੀ ਵਿਚਾਰ ਮੰਚ ਦੇ ਸਾਰੇ ਸੇਵਾਦਾਰਾਂ ਵੱਲੋਂ ਕੀਤਾ ਗਿਆ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਔਰ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੀਆਂ ਇੱਥੇ ਸੰਗਤਾਂ ਪਹੁੰਚੀਆਂ ਨੇ, ਫੇਰ ਤੋਂ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਧੰਨਵਾਦ। ਇੰਨੀਆਂ ਹੀ ਜ਼ਿਆਦਾ ਸਮਾਂ ਨਹੀਂ ਲੈਂਦਾ, ਤਾਂ ਤੁਹਾਡਾ ਜੋ ਕੋਈ ਵੀ ਮੇਰੇ ਲਈ ਹੁਕਮ ਹੈ, ਕੋਈ ਵੀ ਤੁਸੀਂ ਸਹਿਯੋਗ ਚਾਹੁੰਦੇ ਹੋ, ਜੋ ਵੀ ਤੁਹਾਡਾ ਹੁਕਮ ਹੋਏਗਾ, ਤੁਹਾਡਾ ਸਾਰਿਆਂ ਦਾ ਸਹਿਯੋਗ ਕਰਨ ਲਈ ਪਹਿਲਾਂ ਵੀ ਮੈਂ ਤਿਆਰ ਹੁੰਦਾ ਸੀ, ਅੱਗੇ ਵੀ ਤਿਆਰ ਹਾਂ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫੇਰ ਤੋਂ ਮੈਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਸਮੂਹ ਸੰਗਤਾਂ ਨੂੰ, ਸਾਰੇ ਫਾਜ਼ਿਲਕਾ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਔਰ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਫਾਜ਼ਿਲਕਾ ਸ਼ਹਿਰ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਹੋਰ ਤਰੱਕੀ ਕਰੇ, ਇਹ ਕਾਮਨਾ ਕਰਦੇ ਹਾਂ।
ਥੋੜਾ ਬਾਈ ਜੀ ਸਾਈਡ ਤੇ ਵਧਵਾ ਜੀ ਤੁਸੀਂ। ਹਾਂਜੀ, ਪਲੀਜ਼ ਸਾਹਮਣੇ ਮੇਰੇ ਕੈਮਰੇ ਨੂੰ ਦੇਖਣਾ ਸਾਰੇ। Thank you.
ਮੈਂ ਬਸ 2 ਮਿੰਟ ਦੇ ਲਈ ਰਾਜੇਸ਼ ਠਕਰਾਲ ਜੀ ਇੱਕ ਦੋ ਜ਼ਰੂਰੀ ਸੂਚਨਾਵਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ। ਰਾਜੇਸ਼ ਜੀ।
ਕਿਉਂਕਿ ਵੈਸੇ ਵੀ ਆਪਣੀ ਸਨਾਤਨ ਸੰਸਕ੍ਰਿਤੀ ਦੇ ਵਿੱਚ ਕੋਈ ਵੀ ਕੰਮ ਨੂੰ ਵਿੱਚੇ ਛੱਡਣਾ ਜਿਹੜਾ ਨਾ, ਉਹ ਕੰਮ ਇਹ ਮੰਨਿਆ ਜਾਂਦਾ ਅਧੂਰਾ ਹੋਇਆ। ਤੇ ਸਾਰੇ ਮਿਲ ਕੇ ਸੰਕਲਪ ਕਰਕੇ ਜਾਣਗੇ ਕਿ ਅਸੀਂ ਪੂਰੀ ਸ਼ੋਭਾ ਯਾਤਰਾ ਖਤਮ ਹੋਣ ਤੋਂ ਤੁਰੰਤ ਬਾਅਦ ਅਸੀਂ ਜਾਵਾਂਗੇ। ਵੈਸੇ ਅਸੀਂ ਲੰਗਰ ਦੀ ਵੀ ਵਿਵਸਥਾ ਸਾਹਮਣੇ ਦੁਰਗਿਆਣਾ ਮੰਦਿਰ ਦੇ ਵਿੱਚ ਕੀਤੀ ਹੈ। ਜੇ ਕੋਈ ਲੰਗਰ ਕਰਕੇ ਜਾਏਗਾ, ਸਾਡੇ ਨਾਲ ਸਹਿਬੁੱਧ ਕਰਕੇ ਜਾਏਗਾ, ਤਾਂ ਸਾਨੂੰ ਹਾਰਦਿਕ ਪ੍ਰਸੰਨਤਾ ਹੋਏਗੀ। ਤਾਂ ਦੂਸਰੀ